ਇਹ ਭਿਆਨਕ ਤਸਵੀਰਾਂ ਪੰਜਾਬ ਦੇ ਗੜ੍ਹਸ਼ੰਕਰ ਤਹਿਸੀਲ ਦੇ ਪਹਾੜੀ ਪਿੰਡ ਜੇਜੋਂ ਦੀਆਂ ਨੇ, ਜਿੱਥੇ ਖੱਡ ਦੇ ਵਿੱਚ ਮੀਂਹ ਨਾਲ ਭਰੇ ਚੋਅ ਦੇ ਵਿੱਚ ਇੱਕ ਇਨੋਵਾ ਗੱਡੀ ਫਸ ਗਈ ਤੇ ਇਨੋਵਾ ਗੱਡੀ ਇੰਨੀ ਬੁਰੀ ਤਰ੍ਹਾਂ ਫਸੀ ਕਿ ਲੋਕਾਂ ਦੁਆਰਾ ਬਚਾਉਣ ਦੀ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਗੱਡੀ ਬਚ ਨਾ ਸਕੀ ਤੇ ਹੜ੍ਹ ਦੇ ਵਿੱਚ ਹੀ ਰੁੜ ਗਈ, ਜਿਸ ਦੇ ਵਿੱਚ 10 ਲੋਕ ਲਾਪਤਾ ਹੋ ਚੁੱਕੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਨੂੰ ਬਚਾ ਲਿਆ ਗਿਆ ਤੇ ਹੁਣ ਤੱਕ 6 ਲੋਕਾਂ ਦੀਆਂ ਲਾਸ਼ਾਂ ਵੀ ਬਰਾਮਦ ਕਰ ਲਈਆਂ ਗਈਆਂ ਨੇ। ਇਹ ਭਿਆਨਕ ਤੇ ਦਰਦਨਾਕ ਹਾਦਸਾ ਅੱਜ ਤਕਰੀਬਨ ਸਵੇਰੇ ਵਾਪਰਿਆ, ਜਦੋਂ ਹਿਮਾਚਲ ਵੱਲੋਂ ਆ ਰਹੇ ਕੁਝ ਲੋਕ ਪੰਜਾਬ ਜਾ ਰਹੇ ਸੀਗੇ। ਦੱਸਿਆ ਜਾ ਰਿਹਾ ਕਿ ਇਹ ਲੋਕ ਵਿਆਹ 'ਚ ਸ਼ਾਮਲ ਹੋਣ ਲਈ ਪੰਜਾਬ ਜਾ ਰਹੇ ਸੀਗੇ ਤੇ ਜਿਨ੍ਹਾਂ ਦਾ ਹਾਦਸਾ ਰਸਤੇ ਦੇ ਵਿੱਚ ਹੋ ਗਿਆ, ਜਿਸ ਦੇ ਵਿੱਚ 10 ਲੋਕ ਇਸ ਗੱਡੀ ਦੇ ਵਿੱਚ ਸਵਾਰ ਸਨ ਤੇ ਜਿਨ੍ਹਾਂ ਦੇ ਵਿੱਚੋਂ 6 ਲੋਕਾਂ ਦੀ ਮੌਤ ਹੋ ਚੁੱਕੀ ਹੈ। ਤੇ ਇਹ ਇਨੋਵਾ ਗੱਡੀ ਹਿਮਾਚਲ ਪ੍ਰਦੇਸ਼ ਵੱਲੋਂ ਆ ਰਹੀ ਸੀ ਤੇ ਖੱਡ ਦੇ ਵਿੱਚ ਪਾਣੀ ਹੋਣ ਕਾਰਨ ਤੇ ਚੋਅ ਦੇ ਵਿੱਚ ਮੀਂਹ ਕਾਰਨ ਪਾਣੀ ਹੋਣ ਕਾਰਨ ਇਹ ਗੱਡੀ ਫਸ ਗਈ ਤੇ ਲੋਕਾਂ ਵੱਲੋਂ ਇਸ ਗੱਡੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਪਾਣੀ ਦਾ ਵਹਾਅ ਇੰਨਾ ਤੇਜ਼ ਸੀ ਤੇ ਗੱਡੀ ਇਸ ਪਾਣੀ ਦੇ ਵਹਾਅ ਦੇ ਵਿੱਚ ਹੀ ਰੁੜ ਗਈ। ਤੇ ਇਹ ਦਰਦਨਾਕ ਹਾਦਸਾ ਪੰਜਾਬ ਤੇ ਹਿਮਾਚਲ ਬਾਰਡਰ ਤੇ ਪੈਂਦੇ ਪਿੰਡ ਜੇਜੋਂ ਦੇ ਹੱਦ ਦੇ ਵਿੱਚ ਹੋਇਆ ਤੇ 4 ਲੋਕਾਂ ਨੂੰ ਲੱਭਣ ਦੀ ਹਾਲੇ ਵੀ ਭਾਲ ਲਗਾਤਾਰ ਜਾਰੀ ਹੈ।
ਕੰਟੀਨਿਊ।
ਤੇ 10 ਜਣੇ ਜਿਹੜੇ ਆ ਇਹ ਹਿਮਾਚਲ ਦੇ ਪਿੰਡ ਦੇਹਲਾਂ ਦੇ ਸੀਗੇ, ਕਿਸੇ ਵਿਆਹ ਸ਼ਾਦੀ ਲਈ ਜਾ ਰਹੇ ਸੀ ਤੇ ਇੱਕ ਜਿਹੜਾ ਹੈਗਾ ਉਹਨਾਂ ਚੋਂ ਬਚਾ ਲਿਆ ਗਿਆ ਤੇ ਬਾਕੀ ਜਿਹੜੇ 9 ਜਾਣੇ ਆ ਉਹਨਾਂ ਚੋਂ ਜੋ ਹੁਣ ਸਾਨੂੰ ਇਨਫੋਰਮੇਸ਼ਨ ਹੈ ਸ਼ਾਇਦ 3 ਬੱਚੇ ਵੀ ਸੀਗੇ। ਤੇ ਐਜ਼ ਆਫ now 5 bodies ਜਿਹੜੀਆਂ ਜੀ ਅਸੀਂ ਰਿਕਵਰ ਕਰ ਲਈਆਂ ਨੇ, ਰਿਕਵਰ ਕਰ ਲਈਆਂ ਗਈਆਂ ਨੇ 5 ਬੋਡੀਜ਼ ਤੇ ਬਾਕੀਆਂ ਦੀ ਅਸੀਂ ਸਾਰੇ ਐਫਰਟ ਜਿਹੜੇ ਆ ਪੁਲਿਸ ਵੱਲੋਂ, ਹੈਲਥ ਮਹਿਕਮੇ ਵੱਲੋਂ, ਸਾਡੇ fire brigade, even SDRF team ਜਿਹੜੀ ਆ ਉਹ ਲੁਧਿਆਣੇ ਤੋਂ ਆ ਰਹੀ ਹੈ, ਆਲਮੋਸਟ ਪਹੁੰਚਣ ਵਾਲੀ ਹੈ। ਤੇ ਸਾਡੀ ਐਫਰਟ ਹੈ ਵੀ ਜੇ ਹੋ ਸਕੇ ਤਾਂ ਹਾਲੇ ਵੀ ਅਸੀਂ ਉਮੀਦ ਰੱਖ ਰਹੇ ਹਾਂ, ਨਹੀਂ ਤਾਂ ਬਾਕੀ ਫਿਰ ਜਿਹੜਾ ਰੈਸਕਿਊ ਆਪਰੇਸ਼ਨ।
ਇਹ ਦੱਸਿਆ ਜਾ ਰਿਹਾ ਸਰ ਇੱਕ ਐਸਡੀਐਮ ਸਾਹਿਬ ਵੀ ਜਿਹੜੇ ਇੱਥੇ ਲੋਕੇ ਦੇ ਮੌਕੇ ਦੇ ਮੌਜੂਦ ਸੇ ਨੌਜਵਾਨ ਇੱਥੇ ਨੇ, ਉਹਨਾਂ ਨੇ ਇੱਕ ਜਿਹੜਾ ਮੁੰਡਾ ਦੀਪਕ ਭਾਟੀਏ ਨੂੰ ਬਚਾਇਆ।
ਬਿਲਕੁਲ ਜੀ, ਮੈਂ ਉਹੀ ਤੁਹਾਨੂੰ ਦੱਸਣ ਲੱਗਾ ਸੀ ਕਿ ਇਹਨਾਂ ਦੀ ਬੜੀ ਜਿਹੜੀ ਹੈ ਹਿੰਮਤ ਹੈ, ਬੜੀ ਸਰਾਹਨਾ ਹੈ ਵੀ ਇਹਨਾਂ ਨੇ ਆਪਣੇ ਐਫਰਟ ਦੇ ਨਾਲ ਜਿਹੜੀ ਇੱਕ ਜਾਨ ਬਚਾਈ ਹੈ। ਸ਼ੁਰੂ ਵਾਲਾ ਜਿਹੜਾ ਅੱਧਾ ਘੰਟਾ ਸੀ ਕਹਿ ਲਓ ਕਿ ਉਸ ਵਿੱਚ ਕਿਉਂਕਿ ਮੀਂਹ ਇੰਨਾ ਸੀ ਕਿ ਚੋਆਂ 'ਚ ਪਾਣੀ ਇੰਨਾ ਸੀ ਕਿ ਸਾਡੀਆਂ ਗੱਡੀਆਂ ਵੀ ਨਹੀਂ ਸੀ ਪਹੁੰਚਦੀਆਂ। ਉਹਦੇ ਵਾਲਾ ਜਿਹੜਾ ਸ਼ੁਰੂ ਵਾਲਾ ਅੱਧਾ ਘੰਟਾ ਬੜਾ ਕ੍ਰਿਟੀਕਲ, ਉਹ ਇੱਥੇ ਹੀ ਪਿੰਡ ਦੇ ਬੰਦਿਆਂ ਨੇ, ਮੁੰਡਿਆਂ ਨੇ ਜਿਹੜਾ ਆਪਣੀ ਮਿਹਨਤ ਨਾਲ, ਆਪਣੇ ਐਫਰਟ ਨਾਲ ਜਿਹੜਾ ਹੈਗਾ ਜਿਹੜਾ
ਕੀ ਇਹ ਇੱਕੋ ਪਰਿਵਾਰ ਦੇ ਸਨ ਜੀ?
ਐਕਸਟੈਂਡਡ ਪਰਿਵਾਰ ਹੈ ਜੀ, ਐਗਜ਼ੈਕਟਲੀ ਇੱਕ ਹੈ ਜਾਂ ਆਪਸ ਵਿੱਚ ਚਾਚੇ ਤਾਏ ਹੈ, ਉਹ ਹਲੇ ਸਾਨੂੰ ਜਿਹੜੀ ਪੁੱਛਗਿੱਛ ਚੱਲ ਰਹੀ ਹੈ। ਉਹਨਾਂ ਦੇ ਕੁਝ ਰਿਲੇਟਿਵ ਜਿਹੜੇ ਉਹਨਾਂ ਨਾਲ ਸੰਪਰਕ ਵੀ ਹੋ ਗਿਆ, ਉਹ ਪਹੁੰਚ ਗਏ ਨੇ। ਸੋ ਬਾਕੀ ਜਿਹੜੀਆਂ ਡਿਟੇਲਸ ਅਸੀਂ ਲੈ ਰਹੇ ਹਾਂ।
ਧੰਨਵਾਦ।
ਜ਼ਿਕਰੇ ਖਾਸ ਹੈ ਕਿ ਅੱਜ ਸਵੇਰ ਤੋਂ ਹੀ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਪੈ ਰਿਹਾ ਹੈ, ਜਿਸ ਦੇ ਨਾਲ ਕਈ ਸ਼ਹਿਰਾਂ ਦੀਆਂ ਸੜਕਾਂ ਤੇ ਕਈ ਸ਼ਹਿਰਾਂ ਦੇ ਸੰਪਰਕ ਪਿੰਡਾਂ ਤੇ ਕਈ ਪਿੰਡਾਂ ਦਾ ਸੰਪਰਕ ਸ਼ਹਿਰਾਂ ਨਾਲ ਟੁੱਟ ਚੁੱਕਾ ਹੈ। ਤੇ ਹੁਣ ਇਸ ਤਰ੍ਹਾਂ ਦਾ ਇੱਕ ਹਾਦਸਾ ਸਾਹਮਣੇ ਆਇਆ, ਜਿੱਥੇ ਹਿਮਾਚਲ ਤੋਂ ਪੰਜਾਬ ਆ ਰਹੀ ਗੱਡੀ ਚੋਅ ਦੇ ਹੜ੍ਹ ਦੇ ਵਿੱਚ ਵਹਿ ਗਈ ਹੈ ਤੇ ਇਸ ਦੇ ਵਿੱਚ 6 ਲੋਕਾਂ ਦੀਆਂ ਲਾਸ਼ਾਂ ਮਿਲ ਚੁੱਕੀਆਂ ਨੇ ਤੇ 4 ਲੋਕਾਂ ਨੂੰ ਹਾਲੇ ਵੀ ਲੱਭਣ ਦੀ ਕੋਸ਼ਿਸ਼ ਜਾਰੀ ਹੈ। ਹੁਸ਼ਿਆਰਪੁਰ ਤੋਂ ਸੁਨੀਲ ਲਾਖਾ ਦੀ ਰਿਪੋਰਟ।